ਸੰਗਤ ਜੀ, ਜੇਕਰ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹੋ, ਉੱਠ ਕੇ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰਦੇ ਹੋ, ਕਿਸੇ ਵੀ ਨਾਮ ਦੇ ਨਾਲ ਕਰਦੇ ਹੋ, ਤਾਂ ਫਿਰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਭਰੋਸਾ ਰੱਖਿਆ ਕਰੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਹਰ ਵੇਲੇ ਮੇਰੇ ਅੰਗ ਸੰਗ ਨੇ, ਹਰ ਥਾਂ ਤੇ ਮੇਰੀ ਰੱਖਿਆ ਕਰ ਰਹੇ ਨੇ, ਮੇਰੇ ਹਰ ਕੰਮ ਦੇ ਵਿੱਚ ਵਰਤ ਰਹੇ ਨੇ। ਕਿਉਂਕਿ ਜੋ ਮਨੁੱਖ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਨੇ, ਉੱਠ ਕੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਆ, ਜਿਨ੍ਹਾਂ ਦਾ ਆਪਣੇ ਗੁਰੂ ਦੇ ਪ੍ਰਤੀ ਭਰੋਸਾ ਪੂਰਾ ਹੁੰਦਾ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਹਰ ਥਾਂ ਤੇ ਲਾਜ ਰੱਖਦੇ ਨੇ, ਉਹਨਾਂ ਦੇ ਹਰ ਕੰਮ ਦੇ ਵਿੱਚ ਵਰਤਦੇ ਨੇ। ਫਿਰ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ, ਰੋਗ, ਚਿੰਤਾ ਨੂੰ ਦੇਖ ਕੇ ਐਵੇਂ ਘਬਰਾਇਆ ਨਾ ਕਰੋ, ਡੋਲਿਆ ਨਾ ਕਰੋ। ਆਪਣੇ ਗੁਰੂ ਦਾ ਦਰ ਛੱਡ ਕੇ ਸੱਜੇ ਖੱਬੇ ਨਾ ਭਟਕਿਆ ਕਰੋ, ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖੋ, ਕਿਉਂਕਿ ਗੁਰੂ ਸਾਹਿਬ ਜੀ ਆਪਣੇ ਉੱਤੇ ਭਰੋਸਾ ਰੱਖਣ ਵਾਲਿਆਂ ਦੀ ਲਾਜ ਹਰ ਥਾਂ ਤੇ ਰੱਖਦੇ ਨੇ, ਹਰ ਥਾਂ ਤੇ ਰੱਖਿਆ ਕਰਦੇ ਨੇ। ਗੁਰੂ ਸਾਹਿਬ ਜੀ ਆਪਣੇ ਪਿਆਰਿਆਂ ਦੀ ਲਾਜ ਕਿੰਜ ਰੱਖਦੇ ਨੇ, ਇਹ ਸਾਨੂੰ ਗੁਰੂ ਇਤਿਹਾਸ ਦੀ ਇਸ ਸਾਖੀ ਤੋਂ ਪਤਾ ਲੱਗੇਗਾ। ਇਹ ਸਾਖੀ ਹੈ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੀ। ਕਹਿੰਦੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਉਹਨਾਂ ਦਾ ਇੱਕ ਬੜਾ ਪਿਆਰਾ ਸਿੱਖ ਹੋਇਆ, ਜੋ ਕਿ ਲਾਹੌਰ ਦੇ ਵਿੱਚ ਦੁਕਾਨਦਾਰੀ ਦਾ ਕੰਮ ਕਰਦਾ ਸੀ। ਕਹਿੰਦੇ ਇਹ ਸਿੱਖ ਦੀ ਲਾਹੌਰ ਵਿੱਚ ਕਰਿਆਨੇ ਦੀ ਦੁਕਾਨ ਸੀ। ਕਹਿੰਦੇ ਬਹੁਤ ਜਲਦ ਹੀ ਇਹਦੀ ਕਰਿਆਨੇ ਦੀ ਦੁਕਾਨ ਬਹੁਤ ਜ਼ਿਆਦਾ ਚੱਲਣ ਲੱਗੀ। ਇਹਦੇ ਚਰਚੇ ਚਾਰ ਚੁਫੇਰੇ ਹੋਣ ਲੱਗੇ, ਦੂਰੋਂ ਨੇੜਿਓਂ ਗ੍ਰਾਹਕ ਇਹਦੀ ਦੁਕਾਨ ਤੇ ਆਉਣ ਲੱਗੇ, ਕਿਉਂਕਿ ਇਹ ਸਿੱਖ ਆਪਣੇ ਗੁਰੂ ਸਾਹਿਬ ਜੀ ਦੇ ਬਚਨਾਂ ਦੇ ਅਨੁਸਾਰ ਚੱਲਦਾ। ਭਾਵ ਕਿ ਇਹਨੇ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ, ਫਿਰ ਆਪਣੀ ਦੁਕਾਨ ਤੇ ਆਉਣਾ, ਦੁਕਾਨ ਖੋਲ੍ਹਣੀ, ਦੁਕਾਨ ਤੇ ਆ ਕੇ ਵੀ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ, ਫਿਰ ਸੌਦਾ ਵੇਚਣਾ ਸ਼ੁਰੂ ਕਰਨਾ ਅਤੇ ਸਾਰਾ ਦਿਨ ਪੂਰੀ ਇਮਾਨਦਾਰੀ ਦੇ ਨਾਲ ਸੌਦਾ ਵੇਚਣਾ, ਰੇਟ ਵੀ ਜਾਇਜ਼ ਲਾਉਣੇ ਅਤੇ ਸੌਦਾ ਵੀ ਪੂਰਾ ਤੋਲਣਾ। ਇਸ ਕਰਕੇ ਇਹਦੇ ਉੱਤੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋ ਰਹੀ ਸੀ। ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ। ਕਹਿੰਦੇ ਪਰ ਹੁਣ ਨਾਲ ਦੇ ਦੁਕਾਨਦਾਰ ਉਹਨਾਂ ਨੂੰ ਦੇਖ ਕੇ ਬਿਲਕੁਲ ਚੰਗਾ ਨਾ ਲੱਗਦਾ, ਕਿਉਂਕਿ ਉਹਨਾਂ ਦੇ ਸਾਰੇ ਗ੍ਰਾਹਕ ਇਹਦੀ ਦੁਕਾਨ ਤੇ ਆਉਣ ਲੱਗੇ। ਕਹਿੰਦੇ ਉਹ ਦੁਕਾਨਦਾਰ ਮਨ ਹੀ ਮਨ ਇਹਦੇ ਪ੍ਰਤੀ ਈਰਖਾ ਰੱਖਣ ਲੱਗੇ ਅਤੇ ਈਰਖਾ ਵਸ ਪਿਆ ਨੇ ਇੱਕ ਦਿਨ ਸਲਾਹ ਕੀਤੀ ਵੀ ਆਪਾਂ ਇਸ ਸਿੱਖ ਦੀ ਦੁਕਾਨ ਨੂੰ ਬੰਦ ਕਰਵਾਈਏ। ਕਹਿੰਦੇ ਉਹ ਈਰਖਾ ਵਸ ਪਏ ਦੁਕਾਨਦਾਰਾਂ ਨੇ ਆਪਸ ਦੇ ਵਿੱਚ ਸਲਾਹ ਕੀਤੀ ਵੀ ਕੋਈ ਨਾ ਕੋਈ ਝੂਠਾ ਇਲਜ਼ਾਮ ਇਹਦੇ ਉੱਤੇ ਲਾ ਦਿੰਨੇ ਆ। ਤੇ ਕਹਿੰਦੇ ਇਦਾਂ ਹੀ ਕੀਤੀ, ਇਕੱਠੇ ਹੋ ਕੇ ਨਵਾਬ ਦੇ ਕੋਲ ਚਲੇ ਗਏ। ਜਾ ਕੇ ਕਿਹਾ ਕਿ ਨਵਾਬ ਜੀ, ਜਿਹੜਾ ਇਹ ਨਵਾਂ ਸਿੱਖ ਆਇਆ ਹੈ, ਇਹ ਭੋਲੇ ਭਾਲੇ ਲੋਕਾਂ ਦੇ ਨਾਲ ਧੋਖਾ ਕਰ ਰਿਹਾ ਏ, ਬੇਈਮਾਨੀ ਕਰ ਰਿਹਾ ਏ।
ਇਹ ਗ੍ਰਾਹਕਾਂ ਨੂੰ ਸੌਦਾ ਘੱਟ ਤੋਲ ਕੇ ਦਿੰਦਾ ਏ। ਕਹਿੰਦੇ ਨਵਾਬ ਨੇ ਜਦੋਂ ਉਹ ਪੁਰਾਣੇ ਦੁਕਾਨਦਾਰਾਂ ਦੇ ਮੂੰਹੋਂ ਇਹ ਨਵੇਂ ਦੁਕਾਨਦਾਰ ਦੀ ਸ਼ਿਕਾਇਤ ਸੁਣੀ ਤਾਂ ਨਵਾਬ ਨੇ ਮਨ ਵਿੱਚ ਸੋਚਿਆ ਵੀ ਇਹ ਦੁਕਾਨਦਾਰ ਕਿੰਨੇ ਪੁਰਾਣੇ ਨੇ, ਕਿੰਨੇ ਚਿਰ ਦੇ ਟੈਕਸ ਭਰਦੇ ਨੇ, ਤਾਂ ਇਹਨਾਂ ਦੀ ਸ਼ਿਕਾਇਤ ਦੇ ਉੱਤੇ ਸੁਣਵਾਈ ਹੋਣੀ ਚਾਹੀਦੀ ਆ। ਨਵਾਬ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਵੀ 1-2 ਦਿਨਾਂ ਦੇ ਵਿੱਚ ਵਿੱਚ ਉਹਦੀ ਦੁਕਾਨ ਦੀ ਜਾਂਚ ਪੜਤਾਲ ਕੀਤੀ ਜਾਵੇਗੀ। ਜੇਕਰ ਉਹ ਦੋਸ਼ੀ ਪਾਇਆ ਤਾਂ ਉਹਨੂੰ ਉਹਦੀ ਦੁਕਾਨ ਸੀਲ ਕਰਕੇ ਉਹਨੂੰ ਇੱਥੋਂ ਬਾਹਰ ਕੱਢ ਦਿੱਤਾ ਜਾਵੇਗਾ। ਕਹਿੰਦੇ ਇਹ ਦੁਕਾਨਦਾਰ ਬੜੇ ਖੁਸ਼ ਹੋਏ। ਹੁਣ ਇਹਨਾਂ ਨੂੰ ਪਤਾ ਸੀ ਕਿ 1-2 ਦਿਨਾਂ ਦੇ ਵਿੱਚ ਵਿੱਚ ਇਹ ਸਿੱਖ ਦੀ ਦੁਕਾਨ ਦੀ ਜਾਂਚ ਪੜਤਾਲ ਹੋਣੀ ਆ, ਤਾਂ ਕਹਿੰਦੇ ਇਹਨਾਂ ਨੇ ਉਹ ਦੁਕਾਨਦਾਰ ਦੇ ਉਹ ਸਿੱਖ ਦੇ ਵੱਟੇ ਬਦਲ ਦਿੱਤੇ, ਘੱਟ ਤੋਲਣ ਵਾਲੇ ਵੱਟੇ ਉਹਦੀ ਦੁਕਾਨ ਤੇ ਰੱਖ ਦਿੱਤੇ। ਇੱਧਰ ਸਿੱਖ ਨੂੰ ਕੋਈ ਪਤਾ ਨਹੀਂ ਆ ਕਿ ਮੇਰੇ ਨਾਲ ਕੀ ਹੋਣ ਵਾਲਾ ਏ। ਕਹਿੰਦੇ 2 ਦਿਨਾਂ ਦੇ ਬਾਅਦ ਨਵਾਬ ਦੇ ਭੇਜੇ ਹੋਏ ਅਧਿਕਾਰੀ ਇਹ ਸਿੱਖ ਦੀ ਦੁਕਾਨ ਵਿੱਚ ਆਣ ਵੜੇ। ਆ ਕੇ ਕਿਹਾ ਵੀ ਭਾਈ ਤੇਰੇ ਖਿਲਾਫ ਸ਼ਿਕਾਇਤ ਮਿਲੀ ਆ ਕਿ ਤੂੰ ਗ੍ਰਾਹਕਾਂ ਨੂੰ ਸੌਦਾ ਘੱਟ ਤੋਲਦਾ ਏ, ਤੇਰੇ ਵੱਟਿਆਂ ਦੇ ਵਿੱਚ ਫਰਕ ਆ, ਇਸ ਕਰਕੇ ਅਸੀਂ ਤੇਰੀ ਦੁਕਾਨ ਦੀ ਜਾਂਚ ਪੜਤਾਲ ਕਰਨ ਆਏ ਆ। ਜੇਕਰ ਤੂੰ ਦੋਸ਼ੀ ਪਾਇਆ ਗਿਆ ਤਾਂ ਤੇਰੀ ਦੁਕਾਨ ਅੱਜ ਹੀ ਸੀਲ ਕਰ ਦਿੱਤੀ ਜਾਵੇਗੀ। ਕਹਿੰਦੇ ਇਹ ਸਿੱਖ ਨਾਲ ਦੀ ਨਾਲ ਹੀ ਸਮਝ ਗਿਆ ਕਿ ਜ਼ਰੂਰ ਮੇਰੇ ਨਾਲ ਕਿਸੇ ਨੇ ਈਰਖਾ ਕਮਾਈ ਆ, ਕਿਸੇ ਨੇ ਮੇਰੇ ਖਿਲਾਫ ਚਾਲ ਚੱਲੀ ਆ। ਕਹਿੰਦੇ ਇਹ ਸਿੱਖ ਨੇ ਉਹਨਾਂ ਅਧਿਕਾਰੀਆਂ ਨੂੰ ਕਿਹਾ ਵੀ ਭਾਈ ਤੁਸੀਂ ਆਪਣਾ ਕੰਮ ਕਰੋ ਅਤੇ ਮੈਂ ਆਪਣਾ ਕੰਮ ਕਰਦਾ ਹਾਂ। ਕਹਿੰਦੇ ਇਹ ਕਹਿ ਕੇ ਉਹ ਸਿੱਖ ਆਪਣੀ ਦੁਕਾਨ ਦੇ ਇੱਕ ਕੋਨੇ ਦੇ ਵਿੱਚ ਜਾ ਕੇ ਬੈਠ ਗਿਆ। ਗੁਰੂ ਚਰਨਾਂ ਦੇ ਵਿੱਚ ਅਰਜ਼ੀ ਲਾ ਦਿੱਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਤੁਹਾਡੇ ਸਿੱਖ ਦੇ ਉੱਤੇ ਵਿਪਤਾ ਦੀ ਘੜੀ ਆ ਗਈ ਆ, ਹੁਣ ਤੁਸੀਂ ਹੀ ਮੈਨੂੰ ਇਸ ਸੰਕਟ ਦੀ ਘੜੀ ਦੇ ਵਿੱਚੋਂ ਬਾਹਰ ਕੱਢ ਸਕਦੇ ਹੋ, ਤੁਸੀਂ ਹੀ ਮੇਰੀ ਲਾਜ ਰੱਖ ਸਕਦੇ ਹੋ। ਇਹ ਕਹਿ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤੇ ਕਹਿੰਦੇ ਉੱਧਰ ਅੰਤਰਜਾਮੀ ਪਾਤਸ਼ਾਹ, ਦਿਲਾਂ ਦੀਆਂ ਜਾਣਨ ਵਾਲੇ, ਆਪਣੇ ਉੱਤੇ ਰੱਖੇ ਹੋਏ ਭਰੋਸੇ ਦੀ ਲਾਜ ਰੱਖਣ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ, ਜਦੋਂ ਉਹਨਾਂ ਦੇ ਪਿਆਰੇ ਦੀ ਪੁਕਾਰ ਇਹਨਾਂ ਤੱਕ ਪਹੁੰਚੀ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਵੀ ਝੱਟ ਹੀ ਸੁਣਵਾਈ ਕਰ ਦਿੱਤੀ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਉਸ ਵਕਤ ਆਪਣੇ ਬਚਨਾਂ ਦੇ ਨਾਲ ਸਿੱਖ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਕੁਝ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆ ਰਹੀਆਂ ਸਨ, ਕੁਝ ਮਹਿੰਗੀਆਂ ਭੇਟਾਵਾਂ ਭੇਟ ਕਰ ਰਹੀਆਂ, ਕੁਝ ਸੰਗਤਾਂ ਮਾਇਆ ਭੇਟ ਕਰ ਰਹੀਆਂ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੁਝ ਮਾਇਆ ਦੇ ਸਿੱਕੇ ਚੁੱਕੇ ਆਪਣੀ ਹਥੇਲੀ ਤੇ ਰੱਖ ਲਏ। ਕਦੇ ਇਸ ਹਥੇਲੀ ਤੇ ਰੱਖਦੇ ਨੇ, ਕਦੇ ਉਸ ਹਥੇਲੀ ਤੇ ਰੱਖਦੇ ਨੇ। ਕਹਿੰਦੇ ਸਿੱਖ ਸੰਗਤਾਂ ਦੇਖ ਕੇ ਬੜਾ ਹੈਰਾਨ ਹੋ ਰਹੀਆਂ ਵੀ ਅੱਜ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਦੇ ਵੀ ਮਾਇਆ ਵੱਲ ਤੱਕਦੇ ਨਹੀਂ ਅਤੇ ਅੱਜ ਇਹ ਸਿੱਕਿਆਂ ਨੂੰ ਛੱਡ ਹੀ ਨਹੀਂ ਰਹੇ। ਪਰ ਉਹਨਾਂ ਸੰਗਤਾਂ ਨੂੰ ਨਹੀਂ ਸੀ ਪਤਾ ਕਿ ਇਹ ਤਾਂ ਆਪਣੇ ਪਿਆਰੇ ਦੇ ਵੱਟੇ ਪੂਰੇ ਕਰ ਰਹੇ ਨੇ। ਕਹਿੰਦੇ ਇੱਧਰ ਅਧਿਕਾਰੀ ਬੜੀ ਗੰਭੀਰਤਾ ਦੇ ਨਾਲ ਵੱਟਿਆਂ ਦੀ ਜਾਂਚ ਪੜਤਾਲ ਕਰ ਰਹੇ ਨੇ, ਪਰ ਕਿਸੇ ਵੀ ਵੱਟੇ ਦੇ ਵਿੱਚ ਕੋਈ ਖੋਟ ਨਾ ਆਈ, ਸਾਰੇ ਵੱਟੇ ਪੂਰੇ। ਕਹਿੰਦੇ ਉਹਨਾਂ ਅਧਿਕਾਰੀਆਂ ਨੇ ਇਹ ਸਿੱਖ ਨੂੰ ਕਿਹਾ ਕਿ ਭਾਈ ਤੇਰੇ ਖਿਲਾਫ ਜੋ ਵੀ ਸ਼ਿਕਾਇਤ ਸਾਨੂੰ ਮਿਲੀ ਸੀ ਨਾ, ਉਹ ਗਲਤ ਆ। ਕਿਸੇ ਨੇ ਗਲਤ ਸ਼ਿਕਾਇਤ ਤੇਰੇ ਖਿਲਾਫ ਕੀਤੀ ਹੈ, ਤੇਰੇ ਵੱਟੇ ਪੂਰੇ ਆ। ਕਹਿੰਦੇ ਇਹ ਗੱਲ ਸੁਣ ਕੇ ਉਹ ਸਿੱਖ ਨੇ ਮੇਰੇ ਪੰਜਵੇਂ ਪਾਤਸ਼ਾਹ ਜੀ ਦਾ ਕੋਟਨ ਕੋਟ ਸ਼ੁਕਰਾਨਾ ਕੀਤਾ, ਕਿਉਂਕਿ ਉਹ ਸਿੱਖ ਨੂੰ ਤਾਂ ਪਤਾ ਸੀ ਕਿ ਇਹ ਵੱਟਿਆਂ ਦੀ ਖੋਟ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਪੂਰੀ ਕੀਤੀ ਆ। ਕਿਉਂਕਿ ਜਿਸ ਸਿੱਖ ਦੇ ਮਨ ਦੇ ਵਿੱਚ ਖੋਟ ਨਹੀਂ ਨਾ, ਫਿਰ ਉਸ ਸਿੱਖ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਭਾਵੇਂ ਲੱਖਾਂ ਹੱਥ ਆ ਜਾਣ, ਸਤਿਗੁਰ ਸੱਚੇ ਪਾਤਸ਼ਾਹ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ। ਫਿਰ ਭਾਵੇਂ ਸਾਰੀ ਦੁਨੀਆ ਉਹਨੂੰ ਉਜਾੜਨ ਤੇ ਆ ਜਾਵੇ, ਜੇ ਗੁਰੂ ਵਸਾਉਣ ਤੇ ਆ ਜਾਵੇ ਨਾ, ਦੁਨੀਆ ਦੀ ਕੋਈ ਤਾਕਤ ਉਹਨੂੰ ਉਜਾੜ ਨਹੀਂ ਸਕਦੀ, ਉਹਦਾ ਨੁਕਸਾਨ ਨਹੀਂ ਕਰ ਸਕਦੀ। ਤੇ ਇਹੀ ਸਿੱਧ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਉੱਥੇ ਕਰ ਦਿੱਤਾ। ਸਰੀਰਕ ਰੂਪ ਦੇ ਵਿੱਚ ਭਾਵੇਂ ਜਿੱਥੇ ਮਰਜ਼ੀ ਬੈਠੇ ਸੀ, ਪਰ ਆਪਣੇ ਸਿੱਖ ਦੀ ਅਰਦਾਸ, ਬੇਨਤੀ, ਪੁਕਾਰ ਸੁਣ ਕੇ ਉਹਦੀ ਲਾਜ ਰੱਖੀ। ਸੋ ਸੰਗਤ ਜੀ, ਇਹ ਸਾਖੀ ਸੁਣ ਕੇ ਮਨ ਨੂੰ ਬੜਾ ਬਲ ਮਿਲਦਾ ਹੈ ਕਿ ਜੇਕਰ ਸਾਡਾ ਆਪਣੇ ਗੁਰੂ ਦੇ ਪ੍ਰਤੀ ਭਰੋਸਾ ਪੂਰਾ ਹੈ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਹਰ ਥਾਂ ਰੱਖਿਆ ਕਰਦੇ ਨੇ, ਹਰ ਥਾਂ ਤੇ ਲਾਜ ਰੱਖਦੇ ਨੇ। ਇਸ ਕਰਕੇ ਆਪਣੇ ਗੁਰੂ ਦੇ ਉੱਤੇ ਭਰੋਸਾ ਪੂਰਾ ਰੱਖਣਾ ਹੈ, ਕਦੇ ਵੀ ਮਨ ਦੇ ਵਿੱਚ ਕੋਈ ਸ਼ੰਕਾ ਨਹੀਂ ਆਉਣ ਦੇਣਾ। ਜ਼ਿੰਦਗੀ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਆਪਣੇ ਗੁਰੂ ਦੇ ਉੱਤੇ ਭਰੋਸਾ ਨਾ ਡੋਲਣ ਦਿਓ। ਆਪਣੇ ਗੁਰੂ ਦਾ ਦਰ ਛੱਡ ਕੇ ਕਦੇ ਵੀ ਸੱਜੇ ਖੱਬੇ ਨਹੀਂ ਭਟਕਣਾ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਵੀ ਹਰ ਵੇਲੇ ਅੰਗ ਸੰਗ ਰਹਿਣਗੇ, ਹਰ ਕੰਮਾਂ ਦੇ ਵਿੱਚ ਸਹਾਈ ਹੋਣਗੇ। ਸੋ ਸੰਗਤ ਜੀ, ਜੇਕਰ ਗੁਰੂ ਇਤਿਹਾਸ ਦੀ ਇਹ ਸਾਖੀ ਤੁਹਾਨੂੰ ਚੰਗੀ ਲੱਗੀ ਆ, ਤੁਹਾਡੇ ਵੀ ਮਨ ਨੂੰ ਬਲ ਮਿਲਿਆ ਏ, ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਅਰਜਨ ਦੇਵ ਜੀ ਜ਼ਰੂਰ ਲਿਖ ਕੇ ਆਉਣਾ। ਸੰਗਤ ਜੀ, ਜੇਕਰ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹੋ, ਉੱਠ ਕੇ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰਦੇ ਹੋ, ਕਿਸੇ ਵੀ ਨਾਮ ਦੇ ਨਾਲ ਕਰਦੇ ਹੋ, ਤਾਂ ਫਿਰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਭਰੋਸਾ ਰੱਖਿਆ ਕਰੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਹਰ ਵੇਲੇ ਮੇਰੇ ਅੰਗ ਸੰਗ ਨੇ, ਹਰ ਥਾਂ ਤੇ ਮੇਰੀ ਰੱਖਿਆ ਕਰ ਰਹੇ ਨੇ, ਮੇਰੇ ਹਰ ਕੰਮ ਦੇ ਵਿੱਚ ਵਰਤ ਰਹੇ ਨੇ। ਕਿਉਂਕਿ ਜੋ ਮਨੁੱਖ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਨੇ, ਉੱਠ ਕੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਆ, ਜਿਨ੍ਹਾਂ ਦਾ ਆਪਣੇ ਗੁਰੂ ਦੇ ਪ੍ਰਤੀ ਭਰੋਸਾ ਪੂਰਾ ਹੁੰਦਾ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਹਰ ਥਾਂ ਤੇ ਲਾਜ ਰੱਖਦੇ ਨੇ, ਉਹਨਾਂ ਦੇ ਹਰ ਕੰਮ ਦੇ ਵਿੱਚ ਵਰਤਦੇ ਨੇ। ਫਿਰ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ, ਰੋਗ, ਚਿੰਤਾ ਨੂੰ ਦੇਖ ਕੇ ਐਵੇਂ ਘਬਰਾਇਆ ਨਾ ਕਰੋ, ਡੋਲਿਆ ਨਾ ਕਰੋ। ਆਪਣੇ ਗੁਰੂ ਦਾ ਦਰ ਛੱਡ ਕੇ ਸੱਜੇ ਖੱਬੇ ਨਾ ਭਟਕਿਆ ਕਰੋ, ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖੋ, ਕਿਉਂਕਿ ਗੁਰੂ ਸਾਹਿਬ ਜੀ ਆਪਣੇ ਉੱਤੇ ਭਰੋਸਾ ਰੱਖਣ ਵਾਲਿਆਂ ਦੀ ਲਾਜ ਹਰ ਥਾਂ ਤੇ ਰੱਖਦੇ ਨੇ, ਹਰ ਥਾਂ ਤੇ ਰੱਖਿਆ ਕਰਦੇ ਨੇ। ਗੁਰੂ ਸਾਹਿਬ ਜੀ ਆਪਣੇ।